ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪਹਿਲਾ। ਸਾਰਮਾ ਧਰਮ ਦੋਇ ਨਾਨਕਾ, ਜੇ ਧਨ ਪੱਲੇ ਪਾਏ ਸੋ ਧਨ ਮਿੱਤਰ ਨ ਕਾਢੀਐ, ਜਿਸ ਚੋਟਾਂ ਖਾਏ। ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ। ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ। ਮਹੱਲਾ ਪਹਿਲਾ। ਦੁਖੀ ਦੁਨੀ ਸੁਹੇੜੀਐ ਜਾਇ ਤ ਲੱਗੈ ਦੁਖੇ। ਨਾਨਕ ਸੱਚੇ ਨਾਮ ਬਿਨ ਕਿਸੈ ਨਾ ਲੱਗੀ ਭੁਖ। ਰੂਪੀ ਭੁਖ ਨਾ ਉਤਰੈ ਜਾ ਦੇਖਾਂ ਤਾਂ ਭੁਖੇ। ਜੇਤੇ ਰਸ ਸਰੀਰ ਕੇ ਤੇਤੇ ਲੱਗੈ ਦੁਖ। ਮਹੱਲਾ ਪਹਿਲਾ। ਅੰਧੇ ਕੰਮੀ ਅੰਧੇ ਮਾਨੇ ਮਨ ਅੰਧੈ ਤਨ ਅੰਧੇ। ਚਿੱਕੜ ਲਾਇਆ ਕਿਆ ਥੀਐ ਜਦ ਟੁੱਟੈ ਪੱਥਰ ਬੰਦੇ। ਬੰਦ ਟੁੱਟਾ ਬੇੜੀ ਨਹੀਂ ਨਾ ਤੁਲਹਾ ਨਾ ਹਾਥੇ। ਨਾਨਕ ਸੱਚੇ ਨਾਮ ਬਿਨ ਕੇਤੇ ਡੁੱਬੈ ਸਾਥ। ਮਹੱਲਾ ਪਹਿਲਾ। ਲੱਖ ਮਨ ਸੋਨਾ ਲੱਖ ਮਨ ਰੂਪਾ ਲੱਖ ਸਾਹਾ ਸਿਰਸਾ। ਲੱਖ ਲਸਕਰੇ ਲੱਖ ਵਾਜੈ ਨੇਜੇ ਲੱਖੀ ਘੋੜੀ ਪਾਤਸ਼ਾਹ। ਜਿਤੈ ਸਾਰ ਲੰਘਣਾ ਅਗਨ ਪਾਣੀ ਅਸਗਾ। ਕੰਧੀ ਦਿਸ ਨ ਆਵਈ ਧਾਹੀ ਪਵੈ ਕਹਾ। ਨਾਨਕ ਉਥੈ ਜਾਣੀਐ ਸਾਹ ਕੇਹੀ ਪਾਤਸ਼ਾਹ। ਪੌੜੀ। ਇਕ ਨ ਗਲੀ ਜੰਜੀਰ ਬੰਦਰ ਵਾਣੀਐ। ਇਕ ਬੰਧੈ ਛੁਟੈ ਸਾਚੇ ਸੱਚ ਪਛਾਣੀਐ। ਲਿਖਿਆ ਪੱਲੇ ਪਾਏ ਸੋ ਸੱਚ ਜਾਣੀਐ। ਹੁਕਮੀ ਹੋਇ ਨਿਬੇੜ ਗਿਆ ਜਾਣੀਐ। ਭਉਜਲ ਤਾਰਨ ਹਾਰੇ ਸ਼ਬਦੇ ਪਛਾਣੀਐ। ਚੋਰ ਜਾਰ ਜੁਆਰ ਪੀੜੈ ਘਾਣੀਐ। ਨਿੰਦਕ ਲਾਇ ਤਵਾੜੇ ਨਿੰਦਕ ਲਾਇ ਤਵਾਰੀ ਮਿਲੈ ਹੜ ਵਾਣੀਐ। ਗੁਰਮੁਖ ਸਚ ਸਮਾਇ ਸੋ ਦਰਗਹਿ ਜਾਣੀਐ। ਸ਼ਲੋਕ ਮਹੱਲਾ ਦੂਜਾ। ਨਾਉ ਫਕੀਰੈ ਪਾਤਸ਼ਾਹ ਮੂਰਖ ਪੰਡਤ ਨਾਉ। ਅੰਧੈ ਕਾ ਨਾਉ ਪਾਰਖੂ ਏਵੈ ਕਰੈ ਗੁਆਉ। ਇਲਤ ਕਾ ਨਾਉ ਚੌਧਰੀ ਕੂੜੀ ਪੂਰੈ ਤਾਉ। ਨਾਨਕ ਗੁਰਮੁਖ ਜਾਣੀਐ ਕਲ ਕਾ ਇਹੋ ਨਿਆਉ। ਮਹੱਲਾ ਪਹਿਲਾ। ਹਰਨਾ ਵਾਜਾਂ ਤੈ ਸਿਕਦਾਰਾਂ ਇਨਾ ਪੜਿਆ ਨਾਉ। ਫੱਥੀ ਲਗੀ ਜਾਤ ਫਹਾਇਨੇ ਅੱਗੇ ਨਾਹੀ ਤਾਉ। ਸੋ ਪੜਿਆ ਸੋ ਪੰਡਤ ਵੀਨਾ ਜਿਨੀ ਕਮਾਣਾ ਨਾਉ। ਪਹਿਲੋ ਦੇ ਜੜ ਅੰਦਰ ਜੰਮੈ ਤਾ ਉਪਰ ਹੋਵੈ ਚਾਉ। ਰਾਜੈ ਸੇ ਮੁਕੱਦਮ ਕੁੱਤੇ ਜਾਇ ਜਗਾਇਨ ਬੈਠੈ ਸੁਤੈ। ਚਾਕਰ ਨਹਿੰਦਾ ਪਾਇਨ ਘਾਉ। ਰਤ ਪਿਤ ਕੁਤ ਹੋ ਚਟ ਜਾਉ। ਜਿਤੇ ਜੀਆ ਹੋਸੀ ਸਾਰੀ ਨੱਕੀ ਵੱਡੀ ਲਾਇ ਤਵਾਰ। ਪੌੜੀ। ਆਪ ਪਾਏ ਮੇਦਨੀ ਆਪੇ ਕਰਦਾ ਸਾਰ। ਭੈ ਬਿਨ ਭਰਮ ਨ ਕਟਿਐ ਨਾਮ ਨ ਲੱਗੈ ਪਿਆਰ। ਸਤਿਗੁਰ ਤੇ ਪਾਉ ਉਪਜੈ ਪਾਈਐ ਮੋਖ ਦੁਆਰ। ਭੈ ਤੇ ਸਹਿਜ ਪਾਈਐ ਮਿਲ ਜੋਤੀ ਜੋਤ ਉਪਾਰੀ। ਭੈ ਤੇ ਭੈ ਜਲ ਲੰਘੀਐ ਭਉ ਭਜੈ ਪਾਈਐ ਮੋਖ ਦੁਆਰ, ਭੈ ਤੇ ਸਹਿਜ ਪਾਈਐ ਮਿਲ ਜੋਤੀ ਜੋਤ ਅਪਾਰ। ਭੈ ਤੇ ਭੈ ਜਲ ਲੰਘੀਐ ਗੁਰਮਤਿ ਵਿਚਾਰ, ਭੈ ਤੇ ਨਿਰਭਉ ਪਾਈਐ ਜੇ ਅੰਤ ਨ ਪਾਰਾਵਾਰ। ਮਨਮੁਖ ਭੈ ਕੀ ਸਾਰ ਨ ਜਾਣਨੀ, ਨਾ ਜਲ ਤੇ ਕਰੈ ਪੁਕਾਰੀ। ਨਾਨਕ ਨਾਵੈ ਹੀ ਤੇ ਸੁਖ ਪਾਇਆ, ਗੁਰਮਤਿ ਉਰ ਧਾਰ, ਗੁਰਮਤਿ ਉਰ ਧਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।